ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਅਸਲੀ ਜੀਵਨ ਸਿੰਘ ਦੇ ਵਾਰਸ ਕੌਣ ਨੇ ਤੇ ਕੌਣ ਫਰੀਦਕੋਟ ਤੋਂ ਅਸਲੀ ਜੀਵਨ ਸਿੰਘ, ਬਾਬਾ ਜੀਵਨ ਸਿੰਘ ਦੇ ਵਾਰਸ, ਅਸਲੀ ਵਾਰਸ ਕੌਣ ਨੇ ਤੇ ਨਕਲੀ ਕੌਣ ਨੇ ਤੇ ਹੰਕਾਰੀ ਰਾਜਾ ਕੌਣ ਆ। ਤੁਹਾਨੂੰ ਪਹਿਲਾਂ ਹੰਸ ਰਾਜ ਹੰਸ ਦੀ ਤੁਸੀਂ ਵੀਡੀਓ ਲਗਭਗ ਸੁਣ ਲਈ ਆ ਤੇ ਤੁਹਾਨੂੰ ਮੈਂ ਵੀਡੀਓ ਸੁਣਾ ਕੇ ਫਿਰ ਅੱਗੇ ਮੈਂ ਗੱਲ ਕਰ ਦਾਂਗਾ ਅਸਲੀ ਵਾਰਸਾਂ ਦੀ ਤੇ ਅਸਲੀ ਵਾਰਸ ਕੌਣ ਆ। ਇਹ ਨਕਲੀ ਵਾਰਸ ਆ, ਆਪਣੇ ਆਪ ਨੂੰ ਜਾਤੀਵਾਦ ਦੇ ਤੌਰ ਤੇ ਲੜਾ ਰਿਹਾ ਇਹ ਬੰਦਾ, ਫਿੱਟ ਪਾ ਰਿਹਾ ਇਹ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ। ਪਰ ਮੈਂ ਤੁਹਾਨੂੰ ਦੱਸੂਗਾ ਕਿ ਜੀਵਨ ਸਿੰਘ ਦਾ ਅਸਲੀ ਵਾਰਸ ਕੌਣ ਖੜਾ ਹੈਗਾ ਫਰੀਦਕੋਟ ਤੋਂ। ਫਰੀਦਕੋਟ ਵਾਲੇ ਤੁਸੀਂ ਨਿਗਾਹ ਸ਼ਾਇਦ ਮਾਰ ਬੈਠੇ ਹੋ ਜਾਂ ਇਹ ਨਹੀਂ ਮਾਰੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਪਹਿਲਾਂ ਮੈਂ ਤੁਹਾਨੂੰ ਵੀਡੀਓ ਸੁਣਾਉਣਾ, ਲਗਭਗ ਇਹ ਵੀਡੀਓ ਚੱਲ ਰਹੀ ਹੈ ਕੱਲ੍ਹ ਦੀ, ਪਰ ਬੰਦੇ ਦਾ ਹੰਕਾਰ ਬੋਲਦਾ। ਤੁਸੀਂ ਇਹ ਦੇਖੋ ਕਿ ਬੰਦਾ ਅੱਜ ਬੰਦਾ ਜਿਹੜਾ ਬੰਦਾ ਪਾਵਰ ਪਾਵਰ ਵਿੱਚ ਨਹੀਂ, ਉਹਦੇ ਉੱਤੇ ਉਹ ਕਹਿ ਰਿਹਾ ਕਿ ਮੈਂ ਚਾਹੇ ਮੈਂ ਗਰੀਬ, ਕਹਿੰਦਾ ਆਪਣੇ ਆਪ ਨੂੰ ਬਾਰਾਂ ਕਰੋੜ ਦੀ ਕੋਠੀ ਆ ਉਹਦੇ ਕੋਲੇ, ਦੋ ਦੋ ਕਰੋੜ ਦੀਆਂ ਕਾਰਾਂ ਗੱਡੀਆਂ ਨੇ, ਤੇ ਆਪਣੇ ਆਪ ਨੂੰ ਦੱਸ ਰਿਹਾ ਗਰੀਬ ਆ। ਤੇ ਕਹਿੰਦਾ ਮੈਂ ਅੱਗ ਲਾ ਕੇ ਜਿਹੜਾ ਅੱਗ ਲਾ ਸਕਦੇ ਹਾਂ ਅਸੀਂ ਗਰੀਬ ਬੰਦੇ, ਅੱਗ ਅੱਗ ਨਾਲ ਫੂਕ ਸਕਦੇ ਹਾਂ। ਤੇ ਕਹਿੰਦਾ ਮੈਂ ਦੋ ਤਰੀਕ ਤੇ ਤੱਕ ਖੜ੍ਹਦੇ ਹੋ ਤੁਸੀਂ, ਤੁਹਾਡੇ ਛਿੱਤਰ ਪੈਂਦੇ ਦੇਖਿਓ। ਫਿਰ ਕਹਿੰਦਾ ਮੈਨੂੰ ਫੋਨ ਕਰ ਦਿਓ, ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਹਾਂ ਪੂਰੀ।
ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈ। ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿਣਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ, ਰੋਜ਼ ਅਪੀਲ ਕਰਦਾ। ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਤ- ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿੱਦਾਂ ਦੇ ਉਹਨਾਂ ਕੋ।
ਕਿਉਂ ਵੇਖ ਲਿਆ, ਇਹਨੂੰ ਕਹਿੰਦੇ ਨੇ ਹੰਕਾਰ। ਛਿੱਤਰ ਦੇਖੋ ਕਹਿੰਦਾ ਕਿਵੇਂ ਵਾਹੁੰਦੇ ਨੇ। ਮੈਂ ਤਾਂ ਅਜੇ ਵੀ ਕਹਿਣਾ ਗਾ, ਧੰਨ ਨੇ ਕਿਸਾਨ ਤੁਸੀਂ ਸੱਤ ਸੌ ਕਿਸਾਨ ਤੁਹਾਡੀ ਜਿਹੜੀ ਹਕੂਮਤ ਵੱਲੋਂ, ਮੋਦੀ ਵੱਲੋਂ ਸ਼ਹੀਦ ਕੀਤਾ ਗਿਆ। ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਦੀ ਜਿਹੜੀ ਸ਼ਹੀਦੀ ਪਾ ਗਿਆ ਨੌਜਵਾਨ, ਸਿਰ ਦੇ ਵਿੱਚ ਗੋਲੀ ਮਾਰੀ ਗਈ। ਸ਼ੰਭੂ ਬਾਰਡਰ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ ਨੇ, ਜਿਹੜੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੇ ਕਿਸਾਨ ਉਹ ਜਿਹੜੇ ਜ਼ਖਮੀ ਹੋਏ ਨੇ। ਤੁਸੀਂ ਇੰਨਾ ਕੁਛ ਕੀਤਾ, ਤੁਸੀਂ ਕਿੱਲ ਵੀ ਗੱਡ ਦਿੱਤੇ ਤੇ ਤੁਸੀਂ ਟਰੈਕਟਰ ਟਰਾਲੀਆਂ ਭੰਨ ਵੀ ਦਿੱਤੀਆਂ ਤੁਹਾਡੀ ਸਰਕਾਰ ਨੇ ਗੋਲੀਆਂ ਮਾਰ ਕੇ। ਤੇ ਅੱਜ ਤੁਸੀਂ ਕਹਿੰਦੇ ਹੋ ਜੇ ਤੁਹਾਨੂੰ ਵਿਰੋਧ ਕੀਤਾ ਕਿਸਾਨਾਂ ਨੇ, ਤੁਹਾਡੇ ਰੋੜਾ ਤੱਕ ਨਹੀਂ ਮਾਰਿਆ ਅਗਲੇ ਨੇ, ਵਿਰੋਧ ਹੀ ਕੀਤਾਗਾ। ਤੁਸੀਂ ਅਜੇ ਕਹਿੰਦੇ ਹੋ ਅਸੀਂ ਉਹਨਾਂ ਦੇ ਛਿੱਤਰ ਮਾਰਾਂਗੇ ਦੋ ਤਰੀਕ ਆ, ਇੱਕ ਤਰੀਕ ਨੂੰ ਕਹਿੰਦਾ ਵੋਟਾਂ ਪਾ ਦਿਓ, ਦੋ ਤਰੀਕ ਨੂੰ ਮੈਨੂੰ ਫੋਨ ਕਰ ਦਿਓ, ਕਹਿੰਦਾ ਮੈਂ ਇਹਨਾਂ ਨੂੰ ਛਿੱਤਰ ਪਾਊਂਗਾ। ਹੰਕਾਰ ਦੇਖ ਲਓ, ਹੰਕਾਰ। ਕਹਿੰਦਾ ਮੈਂ ਜੀਵਨ ਸਿੰਘ ਦਾ ਕਹਿੰਦਾ ਵਾਰਸ ਹਾਂ, ਕਹਿੰਦਾ ਮੈਂ ਗਰੀਬ ਹਾਂ। ਮੈਂ ਤੁਹਾਨੂੰ ਦੱਸਦਾ ਇੱਥੇ ਪੰਜਾਬੀਓ, ਪੰਜਾਬ ਦੇ ਲੋਕੋ, ਖਾਸ ਕਰਕੇ ਫਰੀਦਕੋਟ ਤੋਂ ਜਿਹੜੇ ਖੜੇ ਨੇ ਕੈਂਡੀਡੇਟ, ਸਭ ਤੋਂ ਜ਼ਿਆਦਾ ਅਮੀਰ ਇਹ ਬੰਦਾ ਗਾ। ਤੁਹਾਨੂੰ ਮੈਂ ਅਸਲੀ ਵਾਰਸ ਪਹਿਲਾਂ ਕਿਹਾ ਸੀ ਕਿ ਅਸਲੀ ਵਾਰਸ ਜੀਵਨ ਸਿੰਘ ਦਾ ਕੌਣ ਆ। ਤੁਸੀਂ ਝਾਤੀ ਮਾਰੀ ਹੈ ਕਿ ਨਹੀਂ ਮਾਰੀ ਹੈ ਮੈਨੂੰ ਨਹੀਂ ਪਤਾ, ਪਰ ਜੇਕਰ ਤੁਸੀਂ ਸਹੀ ਭਾਈ ਜੀਵਨ ਸਿੰਘ, ਬਾਬਾ ਜੀਵਨ ਸਿੰਘ ਦੀ ਕੁਰਬਾਨੀ ਨੂੰ ਲੈ ਕੇ ਜੇਕਰ ਉੱਥੋਂ ਫਰੀਦਕੋਟ ਤੋਂ ਖੜਾ ਹੋਇਆਗਾ, ਉਹ ਆ ਸਰਬਜੀਤ ਸਿੰਘ ਮਲੋਆ, ਭਾਈ ਬੇਅੰਤ ਸਿੰਘ ਦਾ ਸੁਪੁੱਤਰ, ਜਿਨ੍ਹਾਂ ਨੇ ਉਹਨਾਂ ਦੇ ਪਿਤਾ ਨੇ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਦਾ ਬਦਲਾ ਲਿੱਤਾ ਸੀ ਇੰਦਰਾ ਗਾਂਧੀ ਤੋਂ, ਉਹਨਾਂ ਦਾ ਸੁਪੁੱਤਰ ਸਰਬਜੀਤ ਸਿੰਘ ਮਲੋਆ, ਉਹ ਆ ਜੀਵਨ ਸਿੰਘ ਦਾ ਵਾਰਸ। ਤੁਸੀਂ ਸ਼ਾਇਦ ਕਦੇ ਸੋਚਿਆ ਨਾ ਹੋਵੇ, ਉਹ ਆ ਗਰੀਬ ਜਿਹਦੇ ਕੋਲ ਘਰ ਜਾ ਕੇ ਦੇਖ ਲਓ ਤੁਸੀਂ, ਸਾਡੀ ਇੱਕ ਤਰਾਸਦੀ ਹੈ ਸਿੱਖ ਕੌਮ ਦੀ। ਮੈਨੂੰ ਪਤਾ ਹੈਗਾ ਕਿ ਇੱਕ ਦਿਨ ਅਸੀਂ ਮਿਲੇ ਸੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੰਮ੍ਰਿਤਸਰ ਦੇ ਵਿੱਚ, ਮੇਲ ਹੋਇਆ ਸੀ, ਗੱਲਾਂ ਕੀਤੀਆਂ ਸੀ ਉਹਨਾਂ ਨਾਲ। ਕਹਿੰਦਾ ਘਰ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ ਤੇ ਮੈਂ ਤੁਹਾਨੂੰ ਉਹਦੀਆਂ ਹੁਣ ਕੀ ਕੀ ਦੱਸਾਂ। ਤੇ ਜੇਕਰ ਉਹ ਚਾਹੁੰਦਾ, ਉਹਦਾ ਪਿਤਾ ਚਾਹੁੰਦਾ ਤਾਂ ਅੱਜ ਨੂੰ ਉਹ ਕਰੋੜਾਪਤੀ ਹੁੰਦਾ, ਜੇ ਉਹ ਇੰਦਰਾ ਗਾਂਧੀ ਨੂੰ ਨਾ ਮਾਰਦਾ ਅੱਜ ਨੂੰ ਅਰਬਾਪਤੀ ਕਰੋੜਾਪਤੀ ਹੁੰਦਾ। ਉਹਨੇ ਕੀ ਲੈਣਾ ਸੀ? ਸੱਤ ਸਾਲ ਦੀ ਉਮਰ ਦੇ ਵਿੱਚ ਭਾਈ ਸਰਬਜੀਤ ਸਿੰਘ ਨੂੰ ਛੱਡ ਗਿਆ, ਪੰਜ ਸਾਲ ਦੇ ਵਿੱਚ ਛੋਟੇ ਮੁੰਡੇ ਨੂੰ ਛੱਡ ਗਿਆ, ਉਹਨੇ ਕੀ ਲੈਣਾ ਸੀ? ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਬਚਾਉਣ ਵਾਲਾ। ਪੰਜਾਬੀਓ, ਅਣਖ ਨੂੰ ਹੱਥ ਮਾਰੋ ਮਾੜੀ ਮੋਟੀ ਨੂੰ। ਇਹ ਪੱਗ ਆ, ਦਸਤਾਰ ਆ, ਇਹ ਸਾਡੇ ਗੁਰੂਆਂ ਨੇ ਦਿੱਤੀ ਆ ਤੇ ਗੁਰੂਆਂ ਦੀ ਦਸਤਾਰ ਨੂੰ ਸਿੰਘ ਬਚਾਉਂਦੇ ਆ ਰਹੇ ਨੇ ਤੇ ਬਚਾਉਂਦੇ ਰਹਿਣਗੇ।
ਜ਼ੁਲਮ ਤੇ ਜ਼ਬਰ ਨਾਲ ਟੱਕਰ ਆ ਖਾਲਸੇ ਦੀ, ਜੋ ਜ਼ੁਲਮ ਕਰਦਾ ਜ਼ਬਰ ਕਰਦਾਗਾ। ਪਰ ਹੁਣ ਇੱਥੇ ਤੁਸੀਂ ਹੱਦ ਦੇਖ ਲਈ ਇਹਦੀ, ਹੰਸਰਾਜ ਹੰਸ ਦੀ ਜਿਹੜੀ ਵੰਗਾਰ ਰਿਹਾ ਗਾ, ਇਹ ਸਿੱਖ ਕੌਮ ਨੂੰ ਵੰਗਾਰ ਰਿਹਾ ਗਾ। ਕਿਸਾਨ ਵੀ ਸਿੱਖ ਨੇ, ਸਾਡੇ ਮਜ਼ਦੂਰ ਵੀ ਸਿੱਖ ਨੇ, ਤੇ ਇਹ ਆ ਕੇ ਪਤਾ ਨਹੀਂ ਕਿੱਥੋਂ ਦਾ ਹੈਗਾ, ਪਤਾ ਨਹੀਂ ਕਿੱਥੋਂ ਦਾ ਨਾਂ ਜੁੰਡਲ ਜਾ ਇਹ। ਹੁਣ ਇਹਨੇ ਪਾਦਾ ਪਰਨਾ ਬੰਨ੍ਹ ਲਿਆ ਕੇ ਤੁਹਾਨੂੰ ਭਰਮਾਉਣ ਵਾਸਤੇ। ਇਹ ਉਹੀ ਹੰਸਰਾਜ ਹੰਸ ਆ, ਤੁਹਾਡੀਆਂ ਲੜਕੀਆਂ ਨੂੰ, ਤੁਹਾਡੀਆਂ ਸਾਡੀਆਂ ਭੈਣਾਂ ਨੂੰ ਕਹਿੰਦਾ ਸੀ ਉਹ ਵੇਖੋ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਆਉਂਦੀ ਆ। ਇਹਦੇ ਗੀਤ ਨੇ ਇਹਦੇ ਇਹਦੇ ਇਹ ਕੰਜਰਪਣਾ, ਇਹਨੇ ਕੰਜਰਪਣਾ ਕੀਤਾਗਾ, ਕਰਕੇ ਹਟ ਚੁੱਕਿਆਗਾ। ਪਰ ਜਿਹੜੀ ਇਹਦੀ ਆਦਤ ਆ ਇਹਦੀ, ਪਹਿਲਾਂ ਐਮਪੀ ਬਣ ਗਿਆ, ਪੰਜ ਸਾਲ ਇਹਨੇ ਕੀ ਕੀਤਾ? ਇੱਕ ਵੀਡੀਓ ਕੱਢ ਕੇ ਦਿਖਾ ਦੇ ਗਰੀਬ ਦੇ ਹੱਕ ਦੇ ਵਿੱਚ। ਇਹਨੇ ਜੇ ਗਰੀਬ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਵੀ ਮਾਰਿਆ ਹੋਵੇ ਤਾਂ ਵੀ ਇਹਨੂੰ ਵੋਟ ਪਾ ਦਿਓ। ਇਹਨੂੰ ਕਹਿੰਦੇ ਸਾਨੂੰ ਵੀ ਇੱਕ ਵੀਡੀਓ ਦੇ ਦੇ ਗਰੀਬਾਂ ਨੂੰ ਕਹਿਣਾ, ਜਿਹਨੂੰ ਇਹ ਕਹਿਣਾ ਗਾ ਜੀਵਨ ਸਿੰਘ ਦੀ ਜਿਹੜੇ ਇਹ ਇੱਕ ਪਾੜਾ ਪਾ ਰਿਹਾ ਆਪਣੇ ਆਪ ਨੂੰ, ਇਹ ਹਥੈਸੀ ਅਖਵਾਉਂਦਾ ਗਾ ਸਿਰਫ ਵੋਟਾਂ ਬਟੋਰਨ ਦੇ ਲਈ। ਹੁਣ ਇਹਨਾਂ ਨੂੰ ਸ਼ਹੀਦ ਵੀ ਚੇਤੇ ਆਉਂਦੇ ਨੇ, ਇਹਨਾਂ ਨੂੰ ਬਾਬਾ ਜੀਵਨ ਸਿੰਘ ਵੀ ਚੇਤੇ ਆ ਗਿਆ, ਇਹਨਾਂ ਨੂੰ ਹੋਰ ਵੀ ਜਿਹੜੇ ਗੁਰੂ ਵੀ ਹੁਣ ਚੇਤੇ ਆਉਣਗੇ, ਕਿਉਂਕਿ ਇਹਨਾਂ ਦੀ ਜਿਹੜੀਆਂ ਨਾਸਾਂ ਨੇ ਉਹ ਕਿਸਾਨਾਂ ਨੇ ਬੰਦ ਕੀਤੀਆਂ ਹੋਈਆਂ ਨੇ, ਕਿਸਾਨ ਕਿਸਾਨ ਮਜ਼ਦੂਰਾਂ ਨੇ ਬੰਦ ਕੀਤੀਆਂ ਹੋਈਆਂ ਨੇ, ਤਾਂ ਜਾ ਕੇ ਇਹ ਜਿਹੜਾ ਹੈਗਾ ਗਾ ਇੱਕ ਦੂਜੇ ਨੂੰ ਇਹ ਪਾੜਨਾ ਚਾਹੁੰਦਾ ਗਾ ਵੀ ਕਮੇ ਦੇ ਕਮੇ ਇਹਨਾਂ ਨੂੰ ਪਾੜੋ ਤੇ ਫਿਰ ਇਹਨਾਂ ਦੀ ਵੋਟ ਲਵੋ, ਵੋਟ ਲੈ ਕੇ ਫਿਰ ਇਹਨਾਂ ਦੇ ਜਿਹੜੀਆਂ ਜੁੱਤੀਆਂ ਮਾਰਾਂਗੇ ਅਸੀਂ। ਇਹ ਅਸੀਂ ਵੀ ਬੀਜੇਪੀ ਦੀ, ਮੋਦੀ ਦੀ ਜਿਹੜੀ ਸਰਕਾਰ ਬਣਾ ਕੇ ਇਹਦਾ ਹੰਕਾਰ ਬੋਲ ਰਿਹਾ ਗਾ। ਦੇਖੋ ਕਿਵੇਂ ਕਹਿ ਰਿਹਾ ਸਰੇਆਮ, ਕਹਿੰਦਾ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ, ਦੋ ਤਰੀਕ ਨੂੰ ਕਹਿੰਦਾ ਫਿਰ ਦੇਖੋ ਕਿਵੇਂ ਇਹਨਾਂ ਦੇ ਛਿੱਤਰ ਫਿਰਦਾ ਗਾ। ਇਹ ਹੰਕਾਰ ਨਹੀਂ ਤੇ ਹੋਰ ਕੀ ਆ? ਅੱਜ ਤਾਂ ਬੰਦਾ ਪਾਵਰ 'ਚ ਨਹੀਂ, ਤੇ ਜਾਂ ਇਹਨਾਂ ਨੂੰ ਲੱਗ ਰਿਹਾ ਕਿ ਅਸੀਂ ਕੁਝ ਮਸ਼ੀਨਾਂ ਦੇ ਵਿੱਚ ਘਪਲੇ ਬਾਜੀ ਕਰਕੇ ਜਿੱਤਾਂਗੇ, ਫਿਰ ਇਹਦਾ ਸਿੱਧਾ ਸਵਾਲ ਤਾਂ ਇਹੀ ਹੋ ਸਕਦਾ ਗਾ। ਤੇ ਚੋਣ ਕਮਿਸ਼ਨ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਭੜਕਾਊ ਭਾਸ਼ਣ ਦਿੰਦੇ ਨੇ ਇਹਨਾਂ ਤੇ ਤੁਰੰਤ ਕਾਰਵਾਈ ਕਰਕੇ ਤੇ ਪਰਚਾ ਦਰਜ ਹੋਣਾ ਚਾਹੀਦਾ ਗਾ ਹੰਸਰਾਜ ਹੰਸ ਤੇ। ਕਿਸਾਨ ਬੰਦੀ ਜਥੇਬੰਦੀਆਂ ਨੂੰ ਵੀ ਕਹਿਣਾ ਗਾ ਤੇ ਬਾਕੀ ਪਾਰਟੀਆਂ ਦਾ ਵੀ ਫਰਜ਼ ਬਣਦਾ ਗਾ ਕਿ ਇਹਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ ਕਿ ਭੜਕਾਊ ਭਾਸ਼ਣ ਦੇ ਰਿਹਾ ਗਾ, ਕਹਿ ਰਿਹਾ ਮੈਂ ਅੱਗ ਲਾ ਦੂੰਗਾ, ਮੈਂ ਇਹਨਾਂ ਦੇ ਛਿੱਤਰ ਫੇਰੂੰਗਾ। ਤੇ ਇਹਨੂੰ ਜੇ ਤੁਹਾਡੇ ਜੇ ਇਹਦੇ ਛਿੱਤਰ ਫਿਰਦਾ ਗਾ ਤੇ ਫਿਰ ਝੱਟ ਤੁਸੀਂ ਕਿਸਾਨਾਂ ਉੱਤੇ ਪਰਚਾ ਦਰਜ ਕਰ ਦੋਗੇ। ਇਹ ਕਿੱਥੋਂ ਦਾ ਨਿਆਂ ਗਾ? ਇੱਕ ਬੰਦਾ ਸਰੇਆਮ ਧਮਕੀਆਂ ਦੇ ਰਿਹਾ ਗਾ, ਕਿਸਾਨ ਜਿਹੜੇ ਆਪਦਾ ਗਾ ਸੰਘਰਸ਼ ਕਰ ਰਹੇ ਨੇ, ਤੁਹਾਡੇ ਕਿਸੇ ਨੇ ਰੋੜਾ ਤੱਕ ਨਹੀਂ ਮਾਰਿਆ, ਦੱਸੋ। ਮੈਂ ਇੰਨੀਆਂ ਬੇਨਤੀਆਂ ਕਰਦਾ ਸੀ, ਅਸਲੀ ਵਾਰਸ ਭਾਈ ਸਰਬਜੀਤ ਸਿੰਘ ਮਲੋਆ ਗਾ, ਭਾਈ ਬੇਅੰਤ ਸਿੰਘ ਦਾ ਪੁੱਤਰ। ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਉਸ ਦਾ। ਅਸਲੀ ਜਿਹੜਾ ਜੀਵਨ ਸਿੰਘ ਦਾ ਵਾਰਸ ਆ ਭਾਈ ਸਰਬਜੀਤ ਸਿੰਘ ਮਲੋਆ, ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧ ਕੇ ਜਿਹੜਾ ਦਾ ਅਕਾਲ ਤਖਤ ਸਾਹਿਬ ਦਾ ਬਦਲਾ ਲੈਤਾ ਸੀ, ਸਾਡੇ ਡੁੱਲੇ ਹੋਏ ਖੂਨ ਦਾ ਜਿਹੜਾ ਬਦਲਾ ਲੈਤਾ ਸੀ ਭਾਈ ਬੇਅੰਤ ਸਿੰਘ ਨੇ। ਭਾਈ ਸਰਬਜੀਤ ਸਿੰਘ ਮਲੋਆ ਫਰੀਦਕੋਟ ਤੋਂ ਜਿਹੜੇ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਨੇ ਜੀਵਨ ਸਿੰਘ ਦੇ ਵਾਰਸੋ, ਤੁਸੀਂ ਉਹਨਾਂ ਨੂੰ ਪਛਾਣੋ। ਲੋਕੋ, ਤੁਸੀਂ ਜਿਹੜੇ ਨੇ ਡਿੱਗੀ ਹੋਈ ਪੱਗ ਆਪਣੀ ਬਚਾਈ ਆ, ਤੁਸੀਂ ਉਹਨਾਂ ਨੂੰ ਪਛਾਣੋ, ਉਸ ਨੌਜਵਾਨ ਦੀ ਹਮਾਇਤ ਕਰੋ। ਕਿਉਂ ਅਸੀਂ ਕਾਂਗਰਸ, ਅਕਾਲੀਆਂ ਜਾਂ ਹੋਰਨਾਂ ਪਾਰਟੀਆਂ 'ਚ ਪੈਂਦੇ ਹਾਂ? ਤੁਸੀਂ ਅਸੀਂ ਕਹਿੰਦੇ ਆ ਉਹ ਤੁਸੀਂ ਲੋਕੋ ਵੋਟਾਂ ਪਾ ਲੀਆਂ, ਪਰ ਇੱਕ ਵਾਰੀ ਉਹ ਡਿੱਗੀ ਹੋਈ ਪੱਗ ਨੂੰ ਬਚਾਉਣ ਵਾਲਾ ਤੁਸੀਂ ਪਹਿਲਾਂ ਉਹਨੂੰ ਦੋ ਹਜ਼ਾਰ ਚਾਰ ਦੇ ਵਿੱਚ ਹਰਾ ਦਿੱਤਾ ਸੀ, ਪਰ ਇਸੇ ਸਰਬਜੀਤ ਸਿੰਘ ਉੱਠਿਆ ਸੀ ਆਪਣੇ ਲੋਕ ਸਭਾ ਚੋਂ, ਐਤਕੀ ਫੇਰ ਉਹ ਖੜਾ ਹੋਇਆਗਾ। ਲਾਜ ਰੱਖ ਲਓ, ਹੱਥ ਬੰਨ੍ਹ ਕੇ ਬੇਨਤੀ ਆ ਕਿ ਲਾਜ ਰੱਖ ਲਓ ਡਿੱਗੀ ਹੋਈ ਪੱਗ ਨੂੰ ਬਚਾਉਣ ਵਾਲਾ। ਤੇ ਸਾਡੇ ਨੇ ਗਾਹਾਂ ਕਿਸੇ ਨੇ ਜਿਹੜਾ ਇਹ ਇਹੋ ਜਿਹਾ ਜਿਹੜਾ ਹੈਗਾ ਸ਼ਹੀਦੀਆਂ ਪਾਉਣ ਵਾਲੇ ਦਾ ਪਰਿਵਾਰਾਂ ਦੇ ਜੇਕਰ ਬਾਂਹ ਫੜੀ ਹੁੰਦੀ ਅਕਾਲੀ ਦਲ ਨੇ ਤਾਂ ਅਕਾਲੀ ਦਲ ਦਾ ਆਹ ਹਾਲਤ ਨਹੀਂ ਹੋਣੀ ਸੀ। ਜੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੁੰਦੀ, ਸ਼ਹੀਦਾਂ ਨੂੰ ਨੌਕਰੀਆਂ ਦਿੱਤੀਆਂ ਹੁੰਦੀਆਂ, ਪਰਿਵਾਰਾਂ ਨੂੰ ਸ਼੍ਰੋਮਣੀ ਕਮੇਟੀ ਵਿੱਚ ਭਰਤੀ ਕੀਤੇ ਹੁੰਦੇ ਨੇ, ਪਰ ਨਹੀਂ। ਇਸ ਕਰਕੇ ਅਕਾਲੀ ਦਲ ਅੱਜ ਜਿਹੜਾ ਕਮਜ਼ੋਰ ਹੋਇਆ ਇਸ ਕਰਕੇ ਹੋਇਆਗਾ। ਤੇ ਮੈਂ ਹੁਣ ਬੇਨਤੀ ਇਹ ਕਰਦਾ ਸੀ ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਅਸਲੀ ਵਾਰਸ ਨੂੰ ਪਛਾਣੋ। ਮੈਂ ਤਾਂ ਤੁਹਾਨੂੰ ਇੰਨਾ ਹੀ ਕਹਿਣਾਗਾ, ਬਾਕੀ ਤੁਹਾਡੀ ਮਰਜ਼ੀ ਆ, ਵੋਟ ਜਿੱਥੇ ਪਾਉਣੀ ਆ ਉਹ ਤੁਹਾਡੀ ਮਰਜ਼ੀ ਹੋਊਗੀ। ਪਰ ਅਸੀਂ ਤਾਂ ਇੱਕ ਬੇਨਤੀ ਕਰਦੇ ਹਾਂ ਕਿ ਜਿਹੜਾ ਇੱਕ ਸ਼ਹੀਦ ਦਾ ਪਰਿਵਾਰ ਆ, ਅਸਲੀ ਜੀਵਨ ਸਿੰਘ ਦਾ ਪਰਿਵਾਰ ਆ ਜਿਹੜਾ, ਉਹਨੂੰ ਆਪਾਂ ਬਚਾ ਲਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।